ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ, ਗੁਰੂ ਨਾਨਕ ਪਾਤਸ਼ਾਹ ਸਭ ਦੇ ਪਰਿਵਾਰਾਂ ਤੇ ਆਪਣਾ ਮਿਹਰ ਭਰਿਆ ਹੱਥ ਰੱਖਣ ਜੀ, ਆਪਣੇ ਚਰਨਾਂ ਨਾਲ ਲਾ ਕੇ ਰੱਖਣ ਜੀ। ਵਾਹਿਗੁਰੂ ਜੀ, ਆਪਾਂ ਕਦੇ ਵੀ ਆਲਸੀ ਨਹੀਂ ਬਣਨਾ। ਆਲਸ ਵਾਲਿਆਂ ਜ਼ਿੰਦਗੀ ਜਿਹੜੀ ਨਸ਼ਟ ਹੋ ਜਾਂਦੀ ਆ, ਖਰਾਬ ਹੋ ਜਾਂਦੀ ਆ। ਆਲਸ ਦਾ ਕੋਈ ਇਲਾਜ ਨਹੀਂ, ਮਨ ਬਹਾਨੇ ਖੋਰ ਬਣ ਜਾਂਦਾ ਜੀ। ਕਈਆਂ ਦਾ ਸਰੀਰ ਕੰਮ ਨਹੀਂ ਕਰਦਾ, ਮੈਂ ਉਹਨਾਂ ਨੂੰ ਨਹੀਂ ਕਹਿੰਦੀ। ਅਤੇ ਬਾਕੀ ਆਪਾਂ ਕਦੇ ਵੀ ਆਲਸ ਨਹੀਂ ਕਰਨਾ ਕਿਸੇ ਵੀ ਕੰਮ ਦਾ, ਘਰ ਦਾ, ਬਾਹਰ ਦਾ ਕੰਮ ਆ ਕੋਈ, ਜਾਂ ਪਰਿਵਾਰ ਦਾ ਕੰਮ ਆ, ਜਾਂ ਗੁਰੂ ਦਾ ਕੰਮ ਆ, ਕਦੇ ਵੀ ਆਲਸ ਨਾ ਕਰਿਆ ਕਰੀਏ ਜੀ। ਆਲਸ ਵਾਲੇ ਜ਼ਿੰਦਗੀ ਖਰਾਬ ਹੋ ਜਾਂਦੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਾਮ ਜਪ ਲੈ, ਗੁਰਾਂ ਦਾ ਨਾਮ ਖੱਟ ਲੈ, ਓਏ ਸੁਣ ਮੇਰੇ ਆਲਸੀ ਮਣਾ। ਨਾਮ ਜਪ ਲੈ, ਗੁਰਾਂ ਦਾ ਨਾਮ ਖੱਟ ਲੈ, ਓ ਸੁਣ ਮੇਰੇ ਆਲਸੀ ਮਣਾ। ਰੋਜ਼ ਰੋਜ਼ ਕਹਿੰਦਾ ਏ ਸਵੇਰੇ ਛੇਤੀ ਉੱਠਾਂਗੇ, ਰੋਜ਼ ਰੋਜ਼ ਕਹਿੰਦਾ ਏ ਸਵੇਰੇ ਛੇਤੀ ਉੱਠਾਂਗੇ, ਉੱਠ ਕੇ ਸਵੇਰੇ ਫੇਰ ਰਾਮ ਨਾਮ ਜਪਾਂਗੇ। ਤੈਨੂੰ ਨੀਂਦਰਾਂ ਨੇ ਘੇਰਾ ਪਾਇਆ, ਓਏ ਸੁਣ ਮੇਰੇ ਆਲਸੀ ਮਣਾ। ਤੈਨੂੰ ਨੀਂਦਰਾਂ ਨੇ ਘੇਰਾ ਪਾਇਆ, ਓਏ ਸੁਣ ਮੇਰੇ ਆਲਸੀ ਮਣਾ। ਅੱਜ ਕੱਲ੍ਹ ਕਰਦੇ ਕਰਦੇ ਬੀਤੇ ਕਈ ਸਾਲ ਜੀ, ਅੱਜ ਕੱਲ੍ਹ ਕਰਦੇ ਕਰਦੇ ਬੀਤੇ ਕਈ ਸਾਲ ਜੀ, ਨਾਮ ਜਪਣ ਦਾ ਨਾ ਕੀਤਾ ਕੋਈ ਖਿਆਲ ਜੀ। ਹੁਣ ਬੀਤਿਆ ਵੇਲਾ ਨਹੀਂ ਆਉਣਾ, ਓਏ ਸੁਣ ਮੇਰੇ ਆਲਸੀ ਮਣਾ। ਹੁਣ ਬੀਤਿਆ ਵੇਲਾ ਨਹੀਂ ਆਉਣਾ, ਓਏ ਸੁਣ ਮੇਰੇ ਆਲਸੀ ਮਣਾ। ਪੋਥੀਆਂ ਪੁਰਾਣਾਂ ਬਹੁਤ ਤੂੰ ਤਾਂ ਪੜ੍ਹ ਲਈਆਂ ਨੇ, ਪੋਥੀਆਂ ਪੁਰਾਣਾਂ ਬਹੁਤ ਮਣਾ ਪੜ੍ਹ ਲਈਆਂ ਨੇ, ਰੱਟੇ ਮਾਰ ਲਏ ਪਰ ਅਕਲਾਂ ਨਾ ਆਈਆਂ ਨੇ, ਰੱਟੇ ਮਾਰ ਲਏ ਪਰ ਅਕਲਾਂ ਨਾ ਆਈਆਂ ਨੇ। ਝੂਠ ਮਾਰ ਮਾਰ ਅਕਲਾਂ ਗਵਾਈਆਂ, ਓ ਸੁਣ ਮੇਰੇ ਆਲਸੀ ਮਨਾ। ਝੂਠ ਮਾਰ ਮਾਰ ਅਕਲਾਂ ਗਵਾਈਆਂ, ਓ ਸੁਣ ਮੇਰੇ ਆਲਸੀ ਮਣਾ।
ਗੁਰੂ ਮੇਰਾ ਬਹੁਤ ਵੱਡਾ ਸਮਰੱਥ ਜੀ, ਗੁਰੂ ਮੇਰਾ ਬਹੁਤ ਵੱਡਾ ਸਮਰੱਥ ਜੀ। ਚਰਨੀ ਜਪੈ ਜਾ ਰਖੂ ਮੇਰਾ ਵਾਲਾ ਹੱਥ ਜੀ, ਚਰਨਾਂ ਜਪੈ ਜਾ ਰਖੂ ਮੇਰਾ ਵਾਲਾ ਹੱਥ ਜੀ। ਉਹਦਾ ਬਣ ਜਾ ਕਿਉਂ ਸੂਰਤਾਂ ਭਲਾਈਆਂ, ਓ ਸੁਣ ਮੇਰੇ ਆਲਸੀ ਮਣਾ। ਉਹਦਾ ਬਣ ਜਾ ਕਿਉਂ ਸੂਰਤਾਂ ਭਲਾਈਆਂ, ਓ ਸੁਣ ਮੇਰੇ ਆਲਸੀ ਮਣਾ। ਨਾਮ ਜਪ ਲੈ ਗੁਰਾਂ ਦਾ ਨਾਮ ਖੱਟ ਲੈ, ਓ ਸੁਣ ਮੇਰੇ ਆਲਸੀ ਮਣਾ। ਨਾਮ ਜਪ ਲੈ ਗੁਰਾਂ ਦਾ ਨਾਮ ਖੱਟ ਲੈ, ਓ ਸੁਣ ਮੇਰੇ ਆਲਸੀ ਮਣਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।